ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਆਪਣੇ ਕੋਲੇ ਪਏ ਸੀ ਜੀ ਇਹ ਦੁਪੱਟੇ, ਕਿਉਂਕਿ ਇਹ ਦੁਪੱਟੇ ਆਪਣੇ ਕੋਲੇ ਪਏ ਨੇ ਤੇ ਸੂਟ ਇਹਨਾਂ ਦੇ ਨਾਲ ਫਟ ਗਏ। ਦੇਖੋ ਹਨਾ, ਕਈ ਵਾਰ ਕੀ ਹੁੰਦਾ, ਆਪਾਂ ਸੂਟ ਇਸ ਤਰ੍ਹਾਂ ਹੀ ਪਾਉਂਦੇ ਰਹਿੰਦੇ ਹਾਂ, ਦੁਪੱਟੇ ਲੈਂਦੇ ਨਹੀਂ ਜੀ ਘਰੇ ਨਾਲ ਦੇ, ਤੇ ਸੂਟ ਮਤਲਬ ਕਿ ਫਟ ਜਾਂਦੇ ਨੇ, ਦੁਪੱਟੇ ਨਾ ਐਵੇਂ ਪਏ ਰਹਿੰਦੇ ਨੇ ਆਪਣੇ ਕੋਲੇ। ਆਪਾਂ ਜਦੋਂ ਵੀ ਡਾਈ ਕਰਾਉਣ ਜਾਂਦੇ ਹਾਂ ਉਹਨੂੰ, ਤੇ ਦੇਖੋ ਦੁੱਗਣੇ ਦੁੱਗਣੇ ਪੈਸੇ ਆਪਣੇ ਤੋਂ ਡਾਈਆਂ ਵਾਲੇ ਲੈਂਦੇ ਨੇ। ਅੱਜ ਆਪਾਂ ਤੁਹਾਨੂੰ ਘਰੇ rangkat ਕਰਨਾ ਦਿਖਾਉਂਦੇ ਹਾਂ ਜੀ, ਘਰ ਵਿੱਚ ਆਪਾਂ ਕਿਵੇਂ ਇਹ ਕਲਰ ਉਤਾਰ ਸਕਦੇ ਹਾਂ ਤੇ ਦੂਜਾ ਕਲਰ ਇਹਦੇ ਤੇ ਕਿਵੇਂ ਚੜ੍ਹਾ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਨਾ ਕਲਰ rangkat ਕਰਾਂਗੇ ਇਹਦਾ। ਆਪਾਂ ਲੈਤਾ ਜੀ ਦੋ ਤਿੰਨ ਲੀਟਰ ਆਪਾਂ ਪਾਣੀ ਲੈ ਲਿਆ, ਇੱਕ ਟੋਪੀਆ ਲੈ ਲੈਣਾ ਜਿਹਦੇ ਵਿੱਚ ਦੋ ਤਿੰਨ ਲੀਟਰ ਪਾਣੀ ਪਾਉਣਾ ਤੇ ਉਹਦੇ ਵਿੱਚ ਆਪਾਂ ਜਿੰਨਾ ਕੁ ਮਤਲਬ ਕਿ ਆਪਣੀ ਦੁਪੱਟਾ ਡਿੱਪ ਹੋ ਜੇ। ਇੱਕ ਲੈਤਾ ਜੀ ਆਪਾਂ ਇਹ rangkat ਦੀ ਡੱਬੀ, ਇਹ ਵੀਹ ਤੀਹ ਰੁਪਏ ਦੀ rangkat ਦੀ ਡੱਬੀ ਆਉਂਦੀ ਹੈ, ਬਿੱਲੀ ਛਾਪ ਇਹਦਾ ਨਾਂ ਹੈਗਾ rangkat। ਤੇ ਇਹ ਦੇਖੋ ਆਪਾਂ ਦੋ ਕੁ ਚਮਚੇ ਇਹਦੇ ਵਿੱਚ ਪਾ ਦੇਣੇ ਆ ਤੇ ਪਾਣੀ ਨੂੰ ਉਬਾਲਣਾ ਆਪਾਂ। ਜਦੋਂ ਆਪਾਂ ਦੋ ਚਮਚੇ ਪਾ ਲਏ, ਦੇਖੋ ਪਾਣੀ ਆਪਣਾ ਗਰਮ ਹੋ ਚੁੱਕਿਆ, ਹਜੇ ਉਬਲਣ ਨਹੀਂ ਲੱਗਿਆ। ਵੈਸੇ ਮੈਂ ਦੋ ਚਮਚੇ ਪਾਤੇ ਤੇ ਇੰਨੇ ਪਾਣੀ ਆਪਣਾ ਉਬਲਣ ਲੱਗ ਜੂ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਕੋਈ ਵੀ ਆਪਾਂ ਦੁਪੱਟਾ ਲੈ ਲੈਣਾ ਜਿਹਦਾ ਕਿ ਆਪਾਂ ਕਲਰ ਉਤਾਰਨਾ, rangkat ਕਰਨਾ। ਆਪਾਂ ਦੇਖੋ ਉਹ ਦੁਪੱਟੇ ਦਾ ਤੁਹਾਨੂੰ ਮੈਂ ਦਿਖਾਉਂਦੀ ਹਾਂ। ਦੇਖੋ ਇਹ ਮੇਰੇ ਲਵੇ ਦੁਪੱਟਾ ਨਾ ਬਹੁਤ ਵਧੀਆ ਪਿਓਰ ਦਾ ਦੁਪੱਟਾ ਸੀਗਾ, ਜਿਹਦਾ ਕਿ ਮੈਂ ਕਲਰ ਹੋਰ ਕਰਨਾ ਤੇ ਇਹਦਾ ਮੈਂ ਘਰੀਂ ਮਤਲਬ ਕਿ ਇਹਨੂੰ rangkat ਕਰ ਦਿਆਂਗੀ। ਦੇਖੋ ਆਪਾਂ ਇਹਦੇ ਵਿੱਚ ਡਿੱਪ ਕਰਤਾ ਤੇ ਉਸ ਤੋਂ ਬਾਅਦ ਮੈਂ ਇਹਨੂੰ ਢੱਕ ਦੂੰਗੀ। ਤੇ ਆਪਾਂ ਕੋਈ ਵੀ ਮਤਲਬ ਕਿ ਨਾ ਡੰਡਾ ਜਿਹਾ ਲੈ ਲੈਣਾ ਲੱਕੜ ਦਾ, ਜਿਹਦੇ ਨਾਲ ਆਪਾਂ ਹਿਲਾ ਸਕੀਏ। ਤੇ ਇੱਕ ਟੋਪੀਏ ਵਿੱਚ ਆਪਾਂ ਠੰਡਾ ਪਾਣੀ ਪਾ ਕੇ ਲਵੇ ਹੋਰ ਰੱਖ ਲੈਣਾ। ਜਦੋਂ ਆਪਣਾ ਸਾਰਾ ਕਲਰ ਉਤਰ ਗਿਆ, ਆਪਾਂ ਉਹਦੇ ਵਿੱਚ ਡਿੱਪ ਕਰਾਂਗੇ। ਲਓ ਜੀ, ਆਪਾਂ ਪੰਜ ਚਾਰ ਕੁ ਮਿੰਟ ਲੱਗਦੇ ਨੇ ਬਸ ਇਹਨੂੰ, ਪੰਜ ਚਾਰ ਮਿੰਟਾਂ ਦੇ ਵਿੱਚ ਜਿਹੜਾ ਕਲਰ ਹੈ ਜੀ ਸਾਰਾ ਉਤਰ ਜਾਂਦਾ। ਦੇਖੋ ਪਾਣੀ ਉਬਲਣ ਲੱਗ ਗਿਆ, ਆਪਾਂ ਡੰਡੇ ਨਾਲ ਇਹਨੂੰ ਹਿਲਾਉਂਦੇ ਰਹਾਂਗੇ ਤੇ ਆਪਾਂ ਇਹਨੂੰ ਚੱਕ ਧਰਜੀ ਕਰਦੇ ਰਹਾਂਗੇ। ਫਿਰ ਕੀ ਹੁੰਦਾ ਜੀ, ਸਾਰੇ ਮਤਲਬ ਕਿ ਇਹਦਾ ਕਲਰ ਡੱਬ ਜੇ ਨਹੀਂ ਪੈਂਦੇ, ਸਾਰਾ ਉਤਰ ਜਾਂਦਾ ਕਲਰ। ਤੇ ਸੌਖਾ ਜਿਹਾ ਤਰੀਕਾ ਜੀ। ਦੇਖੋ ਜਦੋਂ ਆਪਾਂ ਡਾਈ ਕਰਾਉਣ ਜਾਂਦੇ ਹਾਂ ਦੁਪੱਟੇ ਨੂੰ, ਡਬਲ ਡਬਲ ਆਪਾਂ ਨੂੰ ਪੈਸੇ ਦੇਣੇ ਪੈਂਦੇ ਨੇ, ਡੇਢ ਡੇਢ ਦੋ ਦੋ ਸੌ ਰੁਪਈਆ। ਤੇ ਉਹ ਕਹਿੰਦੇ ਨੇ ਪਹਿਲਾਂ ਅਸੀਂ ਕਲਰ ਉਤਾਰਾਂਗੇ ਤੇ ਫਿਰ ਅਸੀਂ ਨਵਾਂ ਕਲਰ ਇਹਦੇ ਉੱਤੇ ਚੜਾਵਾਂਗੇ, ਹਨਾ। ਅੱਧਾ ਕੁ ਕੰਮ ਲਓ ਆਪਾਂ ਤੁਹਾਨੂੰ ਘਰੀ ਕਰਨਾ ਸਿਖਾ ਦੇਣਾ ਜੀ। ਫਿਰ ਆਪਾਂ ਜਿਹੜਾ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਲਰ ਕਰਨਾ ਵੀ ਦੱਸਾਂਗੇ ਕਿ ਆਪਾਂ ਘਰੇ ਦੁਪੱਟੇ ਡਾਈ ਕਿਵੇਂ ਕਰ ਸਕਦੇ ਆਂਗੇ। ਲਓ ਜੀ, ਦੇਖੋ ਜਿਹੜਾ ਮੈਂ ਇਹ ਕਲਰ ਹੈ ਇਹ ਆਪਾਂ ਉਤਾਰ ਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਤੇ ਪੰਜ ਕੁ ਮਿੰਟਾਂ ਦੇ ਵਿੱਚ ਹੀ ਇਹ ਕਲਰ ਉਤਰ ਜੂਗਾ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਦੇਖੋ ਤੁਸੀਂ ਕਿੰਨਾ ਕਲਰ ਦਾ ਫਰਕ ਪੈ ਗਿਆ, ਕਿੰਨਾ ਡਾਰਕ ਦੁਪੱਟਾ ਸੀ ਤੇ ਇਹ ਲਾਈਟ ਹੋਣਾ ਸ਼ੁਰੂ ਹੋ ਗਿਆ। ਦੇਖੋ ਜੀ, ਐਸੇ ਤਰ੍ਹਾਂ ਇਹ ਦੁਪੱਟੇ ਦੇ ਉੱਤੇ ਥੋੜ੍ਹਾ ਜਿਹਾ ਚੁੰਨੀਆਂ ਦੇ ਉੱਤੇ ਨਾ ਇੱਕ ਲੈਸ ਜੀ ਲੱਗੀ ਹੋਈ ਹੈ ਫਿੱਕੀ ਫਿੱਕੀ ਜੀ, ਉਹਦਾ ਵੀ ਕਲਰ ਬਦਲ ਗਿਆ। ਤੇ ਆਹ ਦੇਖੋ ਦੁਪੱਟੇ ਦਾ ਰੰਗ ਹੈ ਜੀ ਲਾਈਟ ਹੋਣਾ ਸ਼ੁਰੂ ਹੋ ਗਿਆ। ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ।
ਤੇ ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗੇ ਤਾਂ ਆਪਾਂ ਥੋੜਾ ਮੋਟਾ ਰੰਗ ਇਹਦੇ ਵਿੱਚ rangkat ਹੋਰ ਵੀ ਪਾ ਸਕਦੇ ਹਾਂ, ਅੱਧਾ ਕੁ ਚਮਚਾ ਵਗੈਰਾ। ਜਿਵੇਂ ਮੈਂ ਦੋ ਚਮਚੇ ਪਾਏ ਸੀ, ਦੇਖੋ ਥੋੜਾ ਜਿਹਾ ਮੈਂ ਅੱਧਾ ਕੁ ਚਮਚਾ ਹੋਰ ਪਾਤਾ ਤਾਂ ਜੋ ਜਿਹੜਾ ਆਪਣੇ ਦੁਪੱਟੇ ਦਾ ਰੰਗ ਹੈ ਜੀ ਬਿਲਕੁਲ ਸਾਫ਼ ਹੋ ਜੇ। ਤੇ ਉਸ ਤੋਂ ਬਾਅਦ ਦੇਖੋ ਜਦੋਂ ਸਾਫ਼ ਹੋ ਜਾਂਦਾ, ਆਪਾਂ ਕੋਈ ਵੀ ਉਹਨੂੰ ਕਲਰ ਦੀ ਡਾਈ ਉੱਤੇ ਚੜ ਜਾਂਦੀ ਹੈਗੀ। ਲਓ ਜੀ, ਆਪਾਂ ਤੁਹਾਨੂੰ ਇਸ ਤਰ੍ਹਾਂ ਹਿਲਾ ਦਿੰਦੇ ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ। ਤੇ ਇੱਕ ਆਪਾਂ ਟੋਪੀਏ 'ਚ ਪਾਣੀ ਰੱਖ ਹੀ ਲਿੱਤਾ ਆਪਣੇ ਕੋਲੇ ਠੰਡਾ, ਨਾਲ ਦੀ ਨਾਲ ਆਪਾਂ ਇਹਦੇ ਵਿੱਚੋਂ ਕੱਢ ਕੇ ਤੇ ਫਿਰ ਠੰਡੇ ਪਾਣੀ ਦੇ ਵਿੱਚ ਪਾ ਦਾਂਗੇ। ਲਓ ਜੀ, ਦੇਖੋ ਇਹਦੇ ਨਾਲ ਆਪਾਂ ਆਪਣੇ ਕਿੰਨੇ ਸਾਰੇ ਪੈਸੇ ਬਚਾ ਸਕਦੇ ਹੁੰਨੇ ਆਂਗੇ ਤੇ ਆਪਾਂ ਨੂੰ ਜਿਹੜਾ ਬਾਜ਼ਾਰ ਦਾ ਕੰਮ ਹੈ ਜੀ ਉਹ ਆਪਾਂ ਘਰ ਵਿੱਚ ਹੀ ਕਰ ਸਕਦੇ ਆਂਗੇ। ਤੇ ਲਓ ਜੀ, ਹੁਣ ਆਪਣਾ ਦੇਖੋ ਕਲਰ ਬਿਲਕੁਲ ਉਤਰ ਗਿਆ ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਠੰਡੇ ਪਾਣੀ ਦੇ ਵਿੱਚ ਚੁੰਨੀ ਨੂੰ ਪਾ ਦਾਂਗੇ। ਬਿਲਕੁਲ ਨਾ ਵਾਈਟ ਜੇ ਕਲਰ ਦੀ ਲੱਗਣ ਲੱਗ ਗਈ। ਤੇ ਲਓ ਹੁਣ ਆਪਾਂ ਦੇਖੋ ਗਰਮ ਪਾਣੀ ਵਿੱਚੋਂ ਕੱਢ ਕੇ ਇਸ ਤਰ੍ਹਾਂ ਸਾਰਾ ਇਹ ਨਿਚੋੜਤਾ ਤੇ ਉਸ ਤੋਂ ਬਾਅਦ ਆਪਾਂ ਇੱਕ ਠੰਡੇ ਪਾਣੀ ਨਾਲ ਦੀ ਨਾਲ ਆਪਾਂ ਤਿਆਰ ਰੱਖਣਾ ਇੱਕ ਭਾਂਡੇ ਦੇ ਵਿੱਚ ਠੰਡਾ ਪਾਣੀ ਪਾ ਕੇ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾ ਦਾਂਗੇ ਜੀ ਇਹਨੂੰ ਠੰਡੇ ਦੇ ਪਾਣੀ ਵਿੱਚ। ਉਸ ਤੋਂ ਬਾਅਦ ਆਪਾਂ ਦੇਖੋ ਨਿਚੋੜ ਕੇ ਚੰਗੀ ਤਰ੍ਹਾਂ ਆਪਾਂ ਸੁਕਾ ਲਾਂਗੇ ਚੁੰਨੀ ਨੂੰ। ਸੁਕਾਉਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਦੇਖੋ ਕਿੰਨਾ ਇਹਦਾ ਕਲਰ ਜਿਹੜਾ ਹੈਗਾ ਸੀਗਾ ਸਾਰਾ ਹੋ ਗਿਆ ਤੇ ਹੁਣ ਆਸਾਨੀ ਨਾਲ ਹੀ ਇਹਨੂੰ ਹੋਰ ਕਲਰ ਆਪਾਂ ਕਿਵੇਂ ਮਰਜ਼ੀ ਡਾਈ ਕਰ ਸਕਦੇ ਆਂਗੇ। ਲਓ ਜੀ, ਆਪਾਂ ਇਹਨੂੰ ਦੋ ਤਿੰਨ ਵਾਰ ਇਸ ਤਰ੍ਹਾਂ ਕਰ ਦਾਂਗੇ। ਇੱਕ ਦੋ ਪਾਣੀ ਆਪਾਂ ਹੋਰ ਵੀ ਇਹਦੇ ਵਿੱਚੋਂ ਕੱਢ ਸਕਦੇ ਆਂਗੇ। ਚੰਗੀ ਤਰ੍ਹਾਂ ਜਿਹੜਾ ਹੈਗਾ ਜੀ rangkat ਇਹਦੇ ਵਿੱਚੋਂ ਨਿਕਲ ਜੂਗਾ। ਦੇਖੋ ਕਈ ਵਾਰ ਕੀ ਹੁੰਦਾ, ਆਪਣੇ ਚਿੱਟੇ ਸੂਟਾਂ ਨੂੰ ਦਾਗ ਵਗੈਰਾ ਕੋਈ ਵੀ ਲੱਗ ਜਾਂਦਾ, ਉਹ ਵੀ ਇਸ rangkat ਨਾਲ ਉਤਰ ਜਾਂਦਾ। ਉਹਦੀ ਵੀ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ। ਤੇ ਇਹਨੂੰ ਕੋਈ ਵੀ ਆਪਾਂ ਕਲਰ ਆਪਣੇ ਸੂਟਾਂ ਉੱਤੋਂ ਦੇਖੋ ਲਾ ਸਕਦੇ ਹੁੰਦੇ ਆ, ਕੋਈ ਐਕਸਟਰਾ ਦਾਗ ਵਗੈਰਾ ਲੱਗ ਜੇ ਆਪਣੇ ਸੂਟਾਂ ਤੇ। ਲਓ ਜੀ, ਹੁਣ ਆਪਾਂ ਠੰਡੇ ਪਾਣੀ ਦੇ ਵਿੱਚੋਂ ਕੱਢ ਲਈ ਤੇ ਹੁਣ ਆਪਾਂ ਨਿਚੋੜ ਕੇ ਤਾਰ ਤੇ ਸੁੱਕਣੀ ਪਾ ਦਿੰਦੇ ਆ ਜੀ। ਪੰਜ ਕੁ ਮਿੰਟਾਂ ਦੇ ਵਿੱਚ ਹੈਗਾ ਜੀ ਦੁਪੱਟਾ ਦੇਖੋ ਸੁੱਕ ਜੂਗਾ। ਮੈਂ ਤੁਹਾਨੂੰ ਵੈਸੇ ਵੀ ਦਿਖਾ ਦਿੰਦੀ ਹਾਂ, ਦੇਖੋ ਕਲਰ ਕਿੰਨਾ ਦੇਖੋ ਇਹਦਾ ਉਹ ਹੋ ਗਿਆ ਜੀ, ਉਤਰ ਗਿਆ। ਤੇ ਹੁਣ ਆਪਾਂ ਇਹਨੂੰ ਤਾਰ ਤੇ ਸੁਕਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਲਓ ਜੀ, ਦੇਖੋ ਤੁਸੀਂ ਆਹ ਦੇਖੋ ਆਹ ਕੰਨੀਆਂ ਤੇ ਜਿਹੜਾ ਹੈਗੀਆਂ ਆਪਾਂ ਇਹ ਉਤਾਰ ਸਕਦੇ ਆਂਗੇ। ਦੇਖੋ ਇਹ ਤੋਂ ਕੋਈ ਹੋਰ ਫੀਤਾ ਵਗੈਰਾ ਲਾ ਸਕਦੇ ਆਂਗੇ ਤੇ ਨਹੀਂ ਤਾਂ ਆਪਾਂ ਦੇਖੋ ਜੇ ਕੋਈ ਹੋਰ ਕਲਰ ਕਰਨਾ ਹੈ ਦੁਪੱਟੇ ਨੂੰ, ਇਹਦੇ ਚ ਕੰਨੀਆਂ ਤੇ ਵੀ ਦੇਖੋ ਆਰਾਮ ਨਾਲ ਚੜ ਜੂਗਾ। ਕੰਨੀਆਂ ਤੇ ਥੋੜੀ ਜਿਹੀ ਜਿਹੜੀ ਹੁੰਦੀ ਹੈ ਜੀ ਲਾਈਸ ਜੀ ਲੱਗੀ ਹੋਈ ਸੀਗੀ, ਫੀਤੇ ਜੀ ਫੀਤਾ ਜਿਹਾ ਲੱਗਿਆ ਹੋਇਆ ਸੀਗਾ। ਲਓ ਜੀ, ਦੇਖੋ ਦੁਪੱਟਾ ਆਪਣਾ ਸੁੱਕ ਗਿਆ ਤੇ ਬਿਲਕੁਲ ਕਲਰ ਇਹਦਾ ਜਿਹੜਾ ਹੈਗਾ ਜੀ ਗਾਇਬ ਹੋ ਗਿਆ। ਵੀਡੀਓ ਵਧੀਆ ਤੇ ਲਾਈਕ ਕਰਿਓ ਜੀ।